ਕਰੇਟਾ ਗੱਡੀ ਨੇ ਮਾਰੀ ਦੋ ਐਕਟਿਵਾ ਸਵਾਰ ਨੌਜਵਾਨਾਂ ਨੂੰ ਟੱਕਰ। ਗੱਡੀ ਦੀ ਟੱਕਰ ਵੱਜਣ ਤੋਂ ਬਾਅਦ ਦੋਨੇ ਨੌਜਵਾਨ ਹੋਏ ਗੰਭੀਰ ਜ਼ਖਮੀ। ਘਟਨਾ ਸਥਲ ਦੇ ਉੱਤੇ ਪਹੁੰਚ ਪੁਲਿਸ ਨੇ ਕੀਤੀ ਕਾਰਵਾਈ ਸ਼ੁਰੂ। ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਮੋਗਾ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਕਰੇਟਾ ਗੱਡੀ ਦੇ ਵੱਲੋਂ ਦੋ ਐਕਟਿਵਾ ਸਵਾਰ ਨੌਜਵਾਨਾਂ ਨੂੰ ਦੱਸਿਆ ਜਾ ਰਿਹਾ ਕਿ ਟੱਕਰ ਮਾਰ ਦਿੱਤੀ ਅਤੇ ਟੱਕਰ ਵੱਜਣ ਤੋਂ ਬਾਅਦ ਇਹ ਦੋਨੋਂ ਨੌਜਵਾਨ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ। ਜਿਵੇਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਮਿਲਦੀ ਹੈ ਤਾਂ ਮੌਕੇ ਦੇ ਉੱਤੇ ਪੁਲਿਸ ਪਾਰਟੀ ਪਹੁੰਚ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਪੂਰੀ ਘਟਨਾ ਦੇ ਉੱਤੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ ਅਤੇ ਜਾਂਚ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਸ ਦੇ ਵੀ ਗਲਤੀ ਹੋਵੇਗੀ, ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਅਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਨਰੇਸ਼ ਕੁਮਾਰ।
ਨਰੇਸ਼, ਕਿਵੇਂ ਹੋਇਆ ਐਕਸੀਡੈਂਟ ਇਹ?
ਅਸੀਂ ਨਾ ਅ, ਬੈਂਕ ਤੋਂ ਘਰ ਆਏ ਸੀ, ਆ ਰਹੇ ਸੀਗੇ ਤੇ ਉਹ ਕੁਦਰਤੀ ਉਹਨੇ ਕਹਿੰਦਾ ਪੈਸੇ ਕਢਾਣੇ, ਉਹ ਵਾਪਸ ਸੀ ਇੱਧਰੋਂ। ਅਸੀਂ ਕਿਹਾ ਚਲੋ ਵੀ ਪੈਸੇ ਕਢਾ ਕੇ ਲੈ ਚੱਲੀਏ। ਅੱਗੋਂ ਇੱਕ ਕਰੇਟਾ ਗੱਡੀ ਆਂਦੀ ਸੀਗੀ ਬਹੁਤ ਤੇਜ਼, ਰੋਂਗ ਸਾਈਡ। ਅਸੀਂ ਆਪਦੀ ਸਾਈਡ ਸਹੀ ਜਾ ਰਹੇ ਸੀਗੇ ਤੇ ਚਲੋ ਮੈਂ ਨਾਲ ਨਾਲ ਹੀ ਜਾ ਰਿਹਾ ਸੀਗਾ। ਮੈਂ ਥੋੜ੍ਹਾ ਜਿਹਾ ਇੱਧਰ ਨੂੰ ਹੋਇਆ, ਉਹਨੇ ਚੱਕ ਕੇ ਮੇਰੇ ਨਾਲ ਦੇ ਨੂੰ, ਅ, ਕਮਲ ਨੂੰ ਚੱਕ ਕੇ, ਸਕੂਟਰ ਨੂੰ ਚੱਕ ਕੇ ਮਾਰਿਆ ਤੇ ਮੌਕੇ ਤੇ ਲੱਤ ਤੋੜਤੀ। ਨਾਲ ਹੀ ਅਗਲੇ ਪਾਸੇ ਇੱਕ ਹੋਰ ਐਕਟਿਵਾ ਸੀ, ਬੰਦਾ ਖੜਾ ਸੀਗਾ, ਉਹਦੀਆਂ ਦੋਵੇਂ ਲੱਤਾਂ ਤੋੜਤੀਆਂ ਜੀ, ਦੋਵੇਂ ਲੱਤਾਂ ਟੁੱਟ ਗਈਆਂ ਉਹਦੀਆਂ।
ਤੇ ਪਤਾ ਲੱਗਾ ਕੌਣ ਸੀ ਇਹ ਕਰੇਟਾ ਵਾਲਾ?
ਉਹ ਕਹਿ ਰਹੇ ਕ- ਕੋਈ ਪਵਨ ਆੜਤੀਏ ਦਾ ਬੇਟਾ ਦੱਸ ਰਿਹਾ ਹੈ। ਬਾਕੀ ਅ, ਗੱਡੀ ਦੀ ਫੋਟੋ ਮੇਰੇ ਕੋਲ ਹੈਗੀ ਹੈ ਉਹ। ਪਤਾ ਲੱਗ ਗਿਆ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਜੀ ਗ- ਸਕੂਟਰੀ ਤਾਂ ਖਤਮ ਹੋ ਗਈ, ਜਿਹੜਾ ਮੇਰੇ ਨਾਲ ਦਾ ਕਮਲ ਸੀ ਉਹਦੀ ਲੱਤ ਟੁੱਟ ਗਈ ਤੇ ਜਿਹੜਾ ਗਾਂਹ ਵਾਲਾ ਬੰਦਾ ਸੀਗਾ, ਜਿਹੜਾ ਸਕੂਟਰੀ ਤੇ ਖੜਾ ਸੀਗਾ, ਸਿਕਿਉਰਿਟੀ ਗਾਰਡ ਦੱਸਿਆ ਜਾ ਰਿਹਾ, ਉਹਦੀਆਂ ਦੋਵੇਂ ਲੱਤਾਂ ਹੀ ਤੋੜਤੀਆਂ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਯਾਦਵਿੰਦਰ ਜੀ, ਕੀ ਹੋਇਆ, ਕਿਵੇਂ ਹੋਇਆ ਐਕਸੀਡੈਂਟ ਇਹ?
ਮੈਂ ਜੀ ਨੈਸਲੇ ਕਲੱਬ ਤੋਂ ਸਮਾਨ ਲੈ ਕੇ ਆ ਰਿਹਾ ਸੀ ਗੱਡੀ ਦੇ ਆਪਦੀ ਦੇ ਮਗਰ ਮੂਹਰੇ ਇੱਕ ਕਰੇਟਾ ਗੱਡੀ ਜਾ ਰਹੀ ਸੀ ਮੇਰੇ ਮੂਹਰੇ ਤੇ ਰੋਂਗ ਸਾਈਡ ਸੀ। ਬੰਦੇ ਦੀ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀਗੀ। ਕੋਈ ਆੜ੍ਹਤੀਆ, ਪਵਨ ਆੜ੍ਹਤੀਆ ਸ਼ਾਇਦ ਐਵੇਂ ਜੇ ਨਾਂ ਲੈ ਰਹੇ ਆ। ਰੋਂਗ ਸਾਈਡ ਬਹੁਤ ਗੱਡੀ ਤੇਜ਼ ਆ ਰਹੀ ਸੀ, ਉਹਨੇ ਸਕੂਟਰੀ ਵਾਲਿਆਂ ਨੂੰ ਚੱਕ ਕੇ ਪਰਾਂ ਮਾਰਿਆ। ਬੰਦਾ ਦਸ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ, ਦੋਵਾਂ ਦੀਆਂ ਲੱਤਾਂ ਟੁੱਟ ਗਈਆਂ ਬੰਦਿਆਂ ਦੀਆਂ।
ਕਿੰਨੀਆਂ ਸਕੂਟਰੀਆਂ 'ਚ ਮਾਰੀ ਇਹ ਗੱਡੀ?
ਉਹਨਾਂ ਨੇ ਦੋ ਸਕੂਟਰੀਆਂ 'ਚ ਗੱਡੀ ਮਾਰੀ, ਇੱਕ ਖੜੀ ਸਕੂ ਗੱਡੀ ਦੇ ਵਿੱਚ ਵੀ ਗੱਡੀ ਮਾਰੀ ਉਹਨਾਂ ਨੇ।
ਤੇ ਕਿੰਨੇ ਜਣੇ ਜ਼ਖਮੀ ਹੋਏ?
ਇਹਦੇ ਵਿੱਚ ਜੀ ਦੋ ਜਣੇ ਜ਼ਖਮੀ ਹੋ ਗਏ ਜੀ।
ਤੇ ਡਰਾਈਵਰ ਕਿੱਥੇ, ਅਹ, ਜਿਹੜਾ ਗੱਡੀ ਵਾਲਾ ਫੜ ਲਿਆ ਉਹ?
ਗੱਡੀ ਵਾਲਾ ਡਰਾਈਵਰ ਹਾਂਜੀ ਫੜ ਲਿਆ ਜੀ।